ਸਵਾਗਤ ਹੈ ਕਿਸਾਨ ਵੀਰੋ ਤੁਹਾਡਾ JeetaFarm TV Barnala ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਜਰਸੀ ਹੈ ਜੀ ਪੰਜਾਬ ਵਾਲੀ, ਤੇ ਇੱਕ ਹੈਗੀ ਹੈ ਵੱਛੀ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਬਾਈ ਕੋਲ ਗਾਵਾਂ ਹਾਜ਼ਰ ਹੁੰਦੀਆਂ ਜੀ। ਅੱਜ ਫਿਲਹਾਲ ਦੋ ਹੀ ਆ, ਇੱਕ ਤਾਜੀ ਸੂਈ ਗਾਂ ਤੇ ਇੱਕ ਵੱਛੀ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਠੀਕ ਹੈ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਗੁਰਜੀਤ ਨਾਂ ਤੇ ਆਈਡੀ ਚੱਲਦੀ ਆ, ਉਹਨੂੰ ਵੀ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ ਆਪਣਾ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
86993 ਜੀ 17710।
ਹਾਂਜੀ ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ ਪਹਿਲੀ ਦੀ।
ਇਹ ਦੂਜਾ ਸੂਆ ਸੂਈ ਹੈ ਜੀ, ਜਰਸੀ ਪੰਜਾਬ ਵਾਲੀ ਵੱਡੀ ਆਈ ਇਹ।
ਹਾਂਜੀ।
ਦੁੱਧ ਮਾਲਕਾਂ ਨੇ 22-23 ਕਿਲੋ ਕਿਹਾ ਜੀ ਪਹਿਲਣ ਦਾ ਇਹਦਾ।
ਹਾਂਜੀ।
ਪਰ ਆਪਾਂ ਦੂਜੇ ਸੂਏ 20 ਕਿਲੋ ਦੀ ਗਾਰੰਟੀ ਤੇ ਭੇਜਾਂਗੇ ਜੀ ਬੈੜ ਨੂੰ।
ਠੀਕ ਹੈ ਜੀ।
ਕੱਲ ਦੀ ਸੂਈ ਆਈ ਹੈ ਸਵੇਰ ਦੀ।
ਹਾਂਜੀ।
ਜੇਰ ਜੱਪਾ ਪਿਆ ਹੋਇਆ ਜੀ ਇਹਦਾ।
ਠੀਕ ਹੈ ਜੀ।
ਜੇਰ ਦੀ ਫੋਟੋ ਵੀਡੀਓ ਆਪਣੇ ਕੋਲੇ ਪਈ ਆ ਜੀ।
ਠੀਕ ਹੈ ਜੀ।
ਬੋਲਾ ਸਵੇਰੇ 7 ਕਿਲੋ ਵਾਂਗੂ ਕੱਢਿਆ ਜੀ ਅੱਜ।
ਤੇ ਰੇਟ ਰੂਟ ਭਰਾ ਦਾ?
ਰੇੜਾ 70 ਕਰਾ ਲਏ, 72 ਕਰਾ ਲਏ, ਕੋਈ 68,000 ਹੀ ਦੇ ਦਾਂਗੇ ਜੀ।
ਠੀਕ ਹੈ ਜੀ।
ਮਗਰ ਬੱਸੀ ਆਈ ਇਹਦੇ, ਬੱਸੀ 40 140 ਦੀ ਆਈ ਸਾਈਜ਼ ਦੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਲੇਵਾ ਤੁਸੀਂ।
ਠੰਡੀ ਠੁੰਡੀ ਬਹੁਤ ਆਈ ਗਾਂ, ਚਾਹੇ ਦੋਨੇ ਪਾਸੇ ਹੀ ਬੰਦਾ ਬੈਠੀ ਚੱਲੇ।
ਠੀਕ ਹੈ ਜੀ।
ਐ ਨੀ ਵੀ ਲੱਤ ਚੱਕ ਚੱਕ ਜੂ, ਮੁੱਠੀ ਚਵਾਈ ਵਾਲਾ ਥਣ ਆ ਜੀ, ਕੋਈ ਮਸ਼ੀਨ ਤੇ ਲਾ ਲੇ, ਕੋਈ ਹੱਥੀਂ ਚਵਾਈ ਕਰ ਲੇ।
ਠੀਕ ਹੈ ਜੀ।
ਹਾਂ, ਲੱਤ ਸੜ ਵਾਲਾ ਕੰਮ ਨਹੀਂ ਕਰਦੀ ਜੀ।
ਠੀਕ ਹੈ ਜੀ। ਇਹ ਪੰਜਾਬ ਵਾਲੀ ਜਰਸੀ ਹੈ ਜੀ?
ਪੰਜਾਬ ਵਾਲੀ ਜਰਸੀ ਹੈ ਜੀ ਵੱਡੀ ਜੀ।
ਤੋਰ ਦੋ ਭਰਾ। ਲੋ ਭਰਾ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਤੋਰਾ ਤਾਰਾ ਦਿਖਾਉਣੇ ਆ। ਲਓ ਜੀ, ਲਓ ਜੀ। ਬਾਕੀ ਲੇਵੇ ਤੋਂ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ ਭਰਾ। ਠੀਕ ਹੈ ਜੀ, ਚੈੱਕ ਕਰਕੇ ਤਸੱਲੀ।
ਗਾਰੰਟੀ ਤੇ ਭੇਜਾਂਗੇ ਜੀ 20 ਕਿਲੋ ਦੀ ਆਪਾਂ।
ਠੀਕ ਹੈ ਜੀ, ਠੀਕ।
ਕੋਈ ਉਹ ਕੰਮ ਨਹੀਂ ਹੋਣੀ, ਆਪਾਂ 20 ਕਹਿੰਦਾ 12 13 13 ਕਿਲੋ ਦੀ, 15 ਦੇ ਦੂ ਵੱਧ ਤੋਂ ਵੱਧ। ਉਹ ਕੰਮ ਨਹੀਂ, 20 ਆਪਾਂ ਕਿਹਾ 20 ਦੇਣਾ ਜੀ ਇਹਨੇ।
ਜਿਹੜੀ ਇਹ ਵੱਛੀ ਜੀ, ਇਹ ਦੁੱਧ ਦੁੱਧ ਨਹੀਂ ਦਾ ਵੀਰੇ?
ਨਾ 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 ਜੀ, ਉਹਦਾ ਸੜੇ ਨਾਲ ਹੀ ਸਾਂਗ ਹੀ ਹੈ ਮਾੜੀ ਮੋਟੀ।
ਠੀਕ ਹੈ ਜੀ, ਠੀਕ ਹੈ। ਉਹ ਦੱਸਣ ਦਾ ਫਰਜ਼ ਬਣਦਾ, ਮੁੜ ਕੇ ਅਗਲਾ ਤੁਹਾਨੂੰ ਆ ਕੇ ਕਹੂਗਾ ਵੀ ਭਾਈ ਅਸੀਂ ਦੇਖੀ ਨਹੀਂ ਸਾਂਗ।
ਨਾ, ਨਾ, ਉਹ 'ਚ ਨਹੀਂ ਆਉਂਦਾ। ਥੱਲੋਂ ਧਾਰ ਦੀ ਆਪਣੀ ਗਾਰੰਟੀ ਹੋਈ ਦਾ, ਬੰਦਾ ਹੱਥ ਵੀ ਨਾ ਲਾਵੇ ਜੀ ਕੋਈ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਥਣ, ਥੋੜੀ ਬਚੀ ਹੈ ਪਰ ਦੁੱਧ ਦੁੱਧ ਬਾਈ ਕਹਿੰਦਾ ਆਉਂਦਾ ਨਹੀਂ।
ਆਪਾਂ ਚੈੱਕ ਹੀ ਕਰਾਣੀ ਆ, ਦੇਖੋ।
ਲਓ ਜੀ, ਕਰਾ ਦਿਓ।
ਲਓ ਜੀ।
ਲਓ ਜੀ, ਵੈਸੀ ਹੈ ਤਾਂ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਧਾਰ ਧੂਰ ਇੱਕ ਨੰਬਰ ਦੀ ਧਾਰਾ ਹੀ ਮਾਰ
ਧਾਰ ਦੋ ਮਾਰ। ਲਓ ਭਰਾ, ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਹੈ ਜੀ। ਬਾਈ ਜੀ ਨੇ ਰੇਟ ਵੀ ਦੱਸਤਾ। ਪੰਜਾਬ ਵਾਲੀ ਜਰਸੀ ਹੈ, ਮਗਰ ਵੀ ਵੱਛੀ ਬਹੁਤ ਸੋਹਣੀ ਆ। ਠੀਕ ਹੈ ਜੀ, ਧਾਰਾਂ ਵੀ ਤੁਹਾਨੂੰ ਮਰਾਤੀਆਂ।
10,000 ਦੀ ਅੱਜ ਬੱਸੀ ਆਈ ਜਿਹੜੀ ਮਗਰ ਆ ਗਈ ਇਹਦੇ।
ਠੀਕ ਹੈ ਜੀ, ਠੀਕ ਹੈ। ਵੱਛੀ ਬਹੁਤ ਸੋਹਣੀ ਹੈ ਜੀ।
ਹਾਂਜੀ।
ਬਾਕੀ ਚੰਗੀ ਪਲੀ ਪਲੋਸੀ ਹੈ। ਲਓ ਭਰਾ, ਵੱਛੀ ਚੈੱਕ ਕਰ ਸਕਦੇ।
ਅੱਜ ਵੀ 1.5 ਮਹੀਨੇ ਦੀ ਬੱਸੀ ਲੱਗਦੀ ਹੈ ਜੀ, ਇੱਕ ਦਿਨ ਦੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਚੰਗੀ ਪਲੀ ਪਲੋਸੀ ਹੈ ਨਾ।
ਹਾਂਜੀ।
ਲਓ ਭਰਾ, ਠੀਕ ਹੈ ਜੀ। ਹਾਂਜੀ ਬਾਈ ਜੀ, ਵੱਛੀ ਦੀ ਜਾਣਕਾਰੀ ਦਿਓ ਜੀ ਆਪਣੀ।
ਇਹਦੀ 7 ਕੁ ਮਹੀਨੇ ਉਮਰ ਆਈ ਬੱਸੀ ਦੀ।
ਹਾਂਜੀ।
ਆਪੇ 40 110 ਦੀ ਹੈਗੀ ਜੀ।
ਠੀਕ ਹੈ ਜੀ।
HF ਦੇ ਬੁੱਲ ਦੀ ਜੀ।
ਠੀਕ ਹੈ ਜੀ।
ਤੇ ਰੇਟ?
ਝੋਲੀ ਝੂਲੀ ਬਹੁਤ ਚੰਗੀ ਹੈ ਇਹਦੀ।
ਹਾਂਜੀ।
ਯਾਰ ਰੇਟ 16,000 ਰੁਪਏ ਹੀ ਦੇਣ ਲੈਣ।
ਠੀਕ ਹੈ ਜੀ। ਲਓ ਭਰਾ, ਝੋਲੀ ਚੈੱਕ ਕਰ ਸਕਦੇ ਹੋ। ਲਓ ਜੀ।
ਦੇਖੋ ਜੀ, ਕੱਲਾ ਕੱਲਾ ਥਣ ਆ ਜੀ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ ਜੀ।
ਠੀਕ ਹੈ ਜੀ, ਠੀਕ।
7 ਮਹੀਨੇ ਦੇ ਜਿਹਨਾਂ ਦੀ ਉਮਰ ਆਈ, ਕੋਈ ਐ ਨਹੀਂ 12-13 ਮਹੀਨਿਆਂ ਦੀ ਹੋਊਗੀ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ, 7 ਮਹੀਨਿਆਂ ਦੀ ਉਮਰ ਆ। ਫੇਸ
ਬਾਈ ਕੰਨ ਕੁੰਨ, ਫੇਸ ਕੁਆਲਿਟੀ ਚੰਗੀ ਆ ਪੂਰੀ।
ਠੀਕ ਹੈ।
ਐ ਨਹੀਂ ਕੋਈ ਕ੍ਰਾਸ ਵਾਲਾ ਕੰਨ ਲੱਗਿਆ ਜੀ, 100 ਦੀ 100 ਆ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਠੀਕ ਹੈ, ਬਹੁਤ ਸੋਹਣੀ। ਤੋਰ ਦੋ ਭਰਾ ਮਾੜਾ ਜਿਹਾ।
ਹਾਂਜੀ।
ਤੋਰ ਦੋ ਮਾੜਾ ਜਿਹਾ। ਲਓ ਜੀ, ਤੁਹਾਡੇ ਸਾਹਮਣੇ ਤੋਰਾ ਵੀ ਚੈੱਕ ਕਰਾ ਦਿੰਦੇ ਬਾਈ। ਲਓ ਜੀ, ਚੰਗਾ ਕੱਦ ਵੱਡਾ, ਚੰਗੀ ਪਲੀ ਪਲੋਸੀ ਆ। ਥਣ ਤੁਹਾਨੂੰ ਚੈੱਕ ਕਰਵਾਈ ਦੇ। ਲਿਓ ਭਰਾ, ਲਿਓ, ਮੋੜ ਦੋ, ਮੋੜ ਦੋ।
5-4 ਮਹੀਨੇ ਖੁਰਾਕ ਪਾ ਕੇ ਟੀਕੇ ਦੇ ਕਾਬਲ ਹੋ ਜੂ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਦੂਜਾ ਸੂਆ ਜੀ।
ਹਾਂਜੀ।
ਇੱਕ ਇਹਦਾ ਮੂਹਰੋਂ ਹੁਣ ਕਵੈਣੀ ਵਾਲੇ ਪਾਸੇ ਦਾ ਅੱਧਾ ਹੈਗਾ ਜੀ।
ਠੀਕ ਹੈ ਜੀ।
ਇਹ 10 ਦਿਨ ਸੂਣ ਦੇ ਬਾਕੀ ਨੇ ਜੀ।
ਠੀਕ ਹੈ ਜੀ।
ਦੁੱਧ 15 ਕਿਲੋ ਦੇ ਦੂ ਜੀ, ਗਾਰੰਟੀ ਵਾਲਾ ਜੀ ਇਹ।
ਠੀਕ ਹੈ ਜੀ।
ਠੰਡੀ ਠੁੰਡੀ ਬਹੁਤ ਆ ਜੀ, ਜੇ ਮਰਜੀ।
ਠੀਕ ਹੈ ਜੀ।
ਝੋਲ ਝੂਲ ਬਹੁਤ ਆ ਜੀ ਹਜੇ ਵੀ।
ਹਲੇ 10 ਦਿਨ ਬਾਕੀ ਹੈ ਜੀ।
10 ਦਿਨ ਬਾਕੀ ਨੇ ਜੀ।
ਤੋਰ ਦੋਗੇ ਜੀ ਮਾੜਾ ਜਿਹਾ?
ਹਾਂ, ਤੋਰ ਦਾਂਗੇ ਜੀ।
ਤੋਰ ਦੇ, ਤੋਰ ਦੇ। ਲੋ ਭਰਾ, ਗਾਂ ਤਿੱਲ ਆ, ਬਾਈ ਨੇ ਪਹਿਲਾਂ ਦੱਸਤਾ ਤੇ 10 ਦਿਨ ਬਾਕੀ ਆ।
ਫੇਸ ਫੂਸ ਕੁਆਲਿਟੀ ਬਹੁਤ ਚੰਗੀ ਹੈ ਜੀ ਇਹਦੀ।
ਚੰਗੀ ਪਲੀ ਪਲੋਸੀ ਆ ਭਰਾ।
ਚਮਕ ਚਮਕ ਜੀ ਬਾਕੀ।
ਠੀਕ ਹੈ।
ਕਲਰ ਦੀ ਕੋਈ ਐ ਨਹੀਂ, ਮੱਧਮ ਜੀ ਗਾਂ ਹੁੰਦੀ ਆ ਜੀ।
ਠੀਕ ਹੈ ਜੀ।
ਪੱਕੀ ਟਾਈਪ ਦੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਠੀਕ ਹੈ। ਇਹਦਾ ਰੇਟ ਭਰਾ ਜਾਇਜ਼ ਆ?
ਇਹ ਰੇਟ 45,000 ਆ ਜੀ।
45, ਮਾਣ ਤਾਨ ਹੋ ਜੂ?
ਮਾਣ ਤਾਨ ਹੋ ਜੂ ਜੀ 45 ਚ ਕੋਈ।
ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਬਾਈ, ਅਗਲੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ 4 ਨੰਬਰ ਤੇ ਆ ਗਈ ਜਿਹੜੀ ਆਪਣੀ ਜੀ।
ਹਾਂਜੀ।
ਇਹ ਦੁੱਧ 15 ਕਿਲੋ ਪਾ ਦੂ ਜੀ, ਦੂਜਾ ਸੂਆ ਸੂ ਵੱਛੀ।
ਹਾਂਜੀ।
ਛੇ ਦੰਦ ਆ ਜੀ ਮੂੰਹ ਚੋਂ ਇਹ।
ਠੀਕ ਹੈ ਜੀ।
ਹਾਂ ਜੀ, ਦੁੱਧ 15 ਕਿਲੋ ਪਾ ਦੇਣਾ, ਠੰਡੀ ਠੁੰਡੀ ਇਹ ਬਹੁਤ ਆ ਜੀ।
ਠੀਕ ਹੈ।
ਹਜੇ ਕੱਚੀ ਕੱਚੀ ਪਈ ਆ ਜੀ ਥੋੜੀ ਵੈੜ।
ਠੀਕ ਹੈ ਜੀ।
10-12 ਦਿਨ ਲੈ ਜੂ ਜੀ ਹਜੇ।
ਠੀਕ ਹੈ ਜੀ, ਠੀਕ ਹੈ।
ਠੰਡੀ ਠੁੰਡੀ ਚਾਹੇ ਦੋਨੇ ਪਾਸੇ ਹੀ ਬੈਠੀ ਚੱਲੀਏ ਇਹਦੇ।
ਠੀਕ ਹੈ ਜੀ। ਇਹਦੇ ਦਿਨ ਕਿੰਨੇ ਬਾਕੀ ਹੈ ਜੀ?
ਇਹ 10 ਦਿਨ ਬਾਕੀ ਨੇ ਜੀ ਇਹਦੇ।
10 ਦਿਨ ਬਾਕੀ ਹੈ ਪੂਰੇ।
2-4 ਦਿਨਾਂ ਦਾ ਇੱਧਰ ਉੱਧਰ ਹੋ ਜਾਂਦਾ ਹੁੰਦਾ ਜੀ।
ਠੀਕ ਹੈ ਜੀ।
ਕੋਈ ਬਾਈ ਲੈ ਜਾਂਦਾ, ਫਿਰ 10 ਦਿਨਾਂ ਬਾਅਦ ਜਿਹੜਾ ਕਹਿੰਦਾ ਸੂਈ ਨਹੀਂ ਬਈ, ਐਂ ਹੋ ਗਿਆ।
ਸਹੀ ਗੱਲ।
ਪਰ 2-4 ਦਿਨਾਂ ਦਾ ਕੋਈ ਫਰਕ ਪੈ ਜਾਂਦਾ ਹੁੰਦਾ।
ਠੀਕ ਹੈ, ਠੀਕ ਹੈ।
ਪਹਿਲਾਂ ਵੀ ਸੂਆ, ਲੇਟ ਵੀ ਸੂਆ 2-4।
ਹਾਂਜੀ, ਰੇਟ?
ਰੇਟ ਇਹਦਾ 65,000 ਰੁਪਇਆ ਵੀਰੇ, 62 ਦੀ ਦੇ ਦਾਂਗੇ।
ਤੋਂ ਤਿੰਨ ਗਾਵਾਂ ਤੇ ਇੱਕ ਵੱਛੀ, ਇੱਕ ਤਾਜੀ ਸੂਈ ਵੀ ਆ ਤੇ ਦੋ ਗੱਭਣ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਿਆ ਜੀ, ਮੋੜ ਲਿਆ।
ਫੇਸ ਫੂਸ ਬਹੁਤ ਸੋਹਣਾ ਲੱਗਿਆ ਹੋਇਆ ਦੇਖੋ ਚਿੱਟਾ।
ਹਾਂਜੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ। ਠੀਕ ਹੈ ਜੀ, ਬੰਨ੍ਹ ਦਿਓ ਜੀ, ਬੰਨ੍ਹ ਦਿਓ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਆ, ਇਹਦੇ ਵੀ 10 ਦਿਨ ਬਾਕੀ ਆ ਤੇ ਦੂਜੀ ਦੇ ਵੀ ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦਾ, ਠੀਕ ਹੈ ਨਾ, ਵੱਧ ਘੱਟ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.